ਤੇਰੀ ਕਿਵੇਂ ਅੱਖ ਜੀ ਲਾਲ ਹੋਈ ਵੀ?
ਨਹੀਂ ਨਹੀਂ,
ਆ ਜਾਓ, ਆ ਜਾਓ, ਆ ਜਾਓ।
ਹਾਂਜੀ, ਕੋਈ ਗੱਲ ਨਹੀਂ।
ਮਾਲੀ ਹਾਲਤ ਇਧਰ ਠੀਕ ਹੈ। ਆ ਜਾਓ, ਆ ਜਾਓ।
ਸਰ, ਆਇਓ ਮਾੜਾ ਜਿਹਾ ਕਰ ਲਈਏ।
ਸਭਰਾ ਵਿਖੇ ਘੜੁੰਮ ਦੇ ਲਾਗੇ ਤੁਸੀਂ ਪਹੁੰਚੇ ਸਰਵੇ ਕਰਨ, ਕੀ ਹੈ ਸਾਰਾ?
ਦੇਖੋ, ਸਾਨੂੰ ਜਿਸ ਤਰ੍ਹਾਂ ਪਤਾ ਲੱਗਿਆ ਕਿ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਜੋ ਹਰੀਕੇ ਪੱਤਨ ਦਾ ਏਰੀਆ ਹੈ, ਉਸ ਸਾਈਡ ਦੇ ਵਿੱਚ ਹੜ੍ਹ ਆਇਆ ਹੈ। ਹੜ੍ਹ ਕਾਰਨ ਬਹੁਤ ਸਾਰੇ ਲੋਕ ਅਮ, ਬੇਘਰ ਹੋ ਗਏ ਨੇ ਔਰ ਅਮ, ਬਹੁਤ ਸਾਰੇ ਪਰਿਵਾਰ ਡਿਸਪਲੇਸ ਹੋ ਗਏ ਨੇ। ਤੇ ਇਸ ਕਰਕੇ ਦੇਖੋ, ਅਸੀਂ ਉਹਨਾਂ ਦਾ ਹਾਲ ਚਾਲ ਵੇਖਣ ਵਾਸਤੇ ਔਰ ਖਾਸ ਕਰਕੇ ਸਾਡੇ ਪਿੰਗਲਵਾੜੇ ਤੋਂ ਬੀਬੀ ਜੀ ਆਏ ਨੇ, ਡਾਕਟਰ ਇੰਦਰਜੀਤ ਕੌਰ ਜੀ, ਤੇ ਰਾਹਤ ਵਾਸਤੇ ਖਾਣ ਪੀਣ ਦਾ ਸਮਾਨ ਅਸੀਂ ਲੈ ਕੇ ਆਏ ਹਾਂ। ਤੇ ਅਸੀਂ ਤਾਂ ਦੇਖੋ ਬਹੁਤ ਥੋੜਾ ਹੀ ਕਰ ਸਕਦੇ ਹਾਂ ਔਰ ਆਪਣੇ ਹਿਸਾਬ ਦੇ ਨਾਲ ਕਰ ਰਹੇ ਹਾਂ। ਤੇ ਇੱਕ ਤਾਂ ਹੈ ਕਿ ਅਸੀਂ ਦੇਖ ਲਵਾਂਗੇ ਕਿ ਕੀ ਕੀ ਪਰੇਸ਼ਾਨੀ ਹੈ, ਤਾਂ ਫਿਰ ਦੇਖੋ ਉਧਰ ਜਾ ਕੇ ਅੰਮ੍ਰਿਤਸਰ ਲੋਕਾਂ ਨੂੰ ਕਹਿ ਕੇ ਜੋ ਵੀ ਸੇਵਾ ਹੋ ਸਕਦੀ ਹੈ, ਸੇਵਾ ਅਸੀਂ ਕਰਾਵਾਂਗੇ।
ਇੱਕ ਚੀਜ਼ ਜੋ ਲੋਕੀ ਇਹ ਕਹਿ ਰਹੇ ਨੇ ਕਿ ਦੇਖੋ, ਇਧਰ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ ਹੈ। ਨਾਲ ਦੇ ਜਿਹੜੇ ਗੁਰਦੁਆਰੇ ਨੇ, ਬਾਬਾ ਬਿਧੀ ਚੰਦ ਜੀ ਦਾ ਗੁਰਦੁਆਰਾ ਹੈ ਜਾਂ ਆਪਣੇ ਬਾਪੂ ਜੀ ਨੇ ਤਰਸੇਮ ਸਿੰਘ ਜੀ, ਇਹਨਾਂ ਦੀ ਟੀਮ ਜਿਹੜੀ ਹੈ, ਇਹ ਸਾਰੇ ਲੋਕ ਮਤਲਬ ਇੱਥੇ ਰਾਹਤ ਸਮੱਗਰੀ ਪ੍ਰੋਵਾਈਡ ਕਰਾ ਰਹੇ ਨੇ। ਤਾਂ ਅਸੀਂ ਪ੍ਰਸ਼ਾਸਨ ਨੂੰ ਵੀ ਕਹਾਂਗੇ, ਅਸੀਂ ਹਾਇਰ ਲੈਵਲ ਤੇ ਅਸੀਂ ਕਹਾਂਗੇ ਕਿ ਹਾਂ, ਇਹ ਸਾਰਾ ਕੰਮ ਇਧਰ ਪ੍ਰਸ਼ਾਸਨ ਵੱਲੋਂ ਹੋਣਾ ਚਾਹੀਦਾ ਹੈ। ਦੂਸਰੀ ਗੱਲ ਕਿ ਜੋ ਪਾਣੀ ਜ਼ਿਆਦਾ ਆ ਰਿਹਾ ਹੈ, ਤੇ ਇਹ ਵੀ ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈ, ਵਾਟਰ ਮੈਨੇਜਮੈਂਟ ਡਿਪਾਰਟਮੈਂਟ ਹੈ, ਉਹਨਾਂ ਨੂੰ ਵੀ ਕਹ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਹਾਂ, ਜੋ ਪਾਣੀ ਦਾ ਬਹਾਵ ਜ਼ਿਆਦਾ ਹੈ ਉਹਨੂੰ ਥੋੜ੍ਹਾ ਕੀਤਾ ਜਾਵੇ, ਤਾਂ ਜੋ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਖਾਸ ਕਰਕੇ ਇਹ ਸਾਰੇ ਦੇਖੋ ਲੋਕ ਇੱਧਰ ਰਹਿ ਰਹੇ ਨੇ ਔਰ ਇਹ ਇਹਨਾਂ ਦੀ ਖੇਤੀ ਗ੍ਰਹਿਸਥੀ ਦੂਜੇ ਪਾਸੇ ਹੈ। ਇਹ ਸਾਰਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਪੇੜ ਦੇ ਥੱਲੇ ਕਿਸ ਤਰੀਕੇ ਦੇ ਨਾਲ ਲੋਕੀ ਇੱਥੇ ਰਹਿ ਰਹੇ ਨੇ ਔਰ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਤੇ ਅਸੀਂ ਕੋਈ ਇਹਨੂੰ ਮਤਲਬ ਪੋਲੀਟੀਕਲ ਰੰਗਤ ਨਹੀਂ ਦੇ ਰਹੇ ਹਾਂ। ਸਾਡਾ ਇਹ ਮਕਸਦ ਹੈ ਕਿ ਦੇਖਣਾ, ਲੋਕਾਂ ਦੇ ਨਾਲ ਗੱਲਬਾਤ ਕਰਨਾ ਔਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਇਹ ਰਹਿ ਰਹੇ ਨੇ ਇਹਨਾਂ ਦੇ ਨਾਲ ਮੁਲਾਕਾਤ ਕਰਨਾ ਔਰ ਇਹਨਾਂ ਦੇ ਨਾਲ ਮਤਲਬ ਅਸੀਂ ਕਿ ਅਸੀਂ ਤੁਹਾਡੇ ਅਸੀਂ ਇਹ ਕਰ ਰਹੇ ਹਾਂ ਕਿ ਅਸੀਂ ਤੁਹਾਡੇ ਨਾਲ ਹਾਂ। ਔਰ ਪ੍ਰਸ਼ਾਸਨ ਦੇਖੋ ਇੱਥੇ ਬਿਲਕੁਲ ਹੀ ਗਾਇਬ ਹੈ, ਤੇ ਪ੍ਰਸ਼ਾਸਨ ਨੂੰ ਅਸੀਂ ਕਹਾਂਗੇ ਕਿ ਹਾਂ, ਉਹ ਇਹਨਾਂ ਨੂੰ ਹਰ ਤਰੀਕੇ ਦੇ ਨਾਲ ਸਹਿਯੋਗ ਕਰੇ। ਤੇ ਇਹੀ ਗੱਲ ਹੈ, ਬਾਕੀ ਤਾਂ ਹੋਰ ਕੁਝ ਪੁੱਛਣਾ ਹੈ ਤਾਂ ਦੱਸੋ।
ਸੋ ਸਰ, ਇੱਥੇ ਇੱਕ- ਇੱਕ ਤੁਹਾਡੇ ਵੱਲੋਂ ਕਿਹੜੀ ਰਾਹਤ ਸਮੱਗਰੀ ਹੁਣ ਜਿਹੜੀ ਇਹਨਾਂ ਹੜ੍ਹ ਪੀੜਤ ਲੋਕਾਂ ਲਈ?
ਨਹੀਂ, ਦੇਖੋ, ਅਸੀਂ ਤਾਂ ਪਿੰਗਲਵਾੜਾ ਵੱਲੋਂ, ਦੇਖੋ ਬੀਬੀ ਜੀ ਆਏ ਹੋਏ ਨੇ, ਤਾਂ ਅਸੀਂ ਲੈ ਕੇ ਇਸ ਵੇਲੇ ਪਿੰਗਲਵਾੜਾ ਵੱਲੋਂ ਆਏ ਹਾਂ। ਤੇ ਬਾਕੀ ਖਾਣ ਪੀਣ ਵਾਸਤੇ ਹੀ ਦੇਖੋ ਪਾਣੀ ਦੀਆਂ ਬੋਤਲਾਂ ਉਹ ਸਾਰੇ ਦੇਖੋ ਬੀਬੀਆਂ ਦੇ ਕੋਲ, ਬਾਕੀ ਬਿਸਕਿਟ ਜਾਂ ਅਸੀਂ ਰਾਸ਼ਨ ਵੀ ਲੈ ਕੇ ਆਏ ਹਾਂ, ਜੋ ਲੰਗਰ ਵਾਸਤੇ ਸਮੱਗਰੀ ਲੈ ਕੇ ਆਏ ਹਾਂ, ਤਾਂ ਉਹ ਸਾਰਾ ਚੀਜ਼ ਅਸੀਂ ਕਰ ਰਹੇ ਹਾਂ।
ਲੋਹੜੀ ਦੀ ਸਮੱਗਰੀ ਹੈ।
ਬਾਕੀ ਅਸੀਂ ਤੁਹਾਨੂੰ ਦੱਸਾਂਗੇ ਔਰ ਅਸੀਂ ਆਉਂਦੇ ਰਹਾਂਗੇ ਜੀ। ਠੀਕ ਹੈ ਜੀ, thank you.